ਪਾਣੀ ਦਾ ਪੱਧਰ ਵਧਣ ਕਾਰਨ Gurdaspur ਦੇ ਸੱਤ ਪਿੰਡਾਂ ਦਾ ਸੰਪਰਕ ਭਾਰਤ ਨਾਲੋਂ ਟੁੱਟਾ, ਬਣ ਗਏ ਟਾਪੂ। ਜ਼ਿਲ੍ਹਾ Gurdaspur ਦੇ ਸਰਹੱਦੀ ਕਸਬਾ ਦੀਨਾਨਗਰ ਅਧੀਨ ਪੈਂਦੇ ਮਕੌੜਾ ਪੱਤਣ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਰਾਵੀ ਦਰਿਆ ਤੋਂ ਪਾਰ ਵਸਦੇ ਸੱਤ ਪਿੰਡਾਂ ਦਾ ਸੰਪਰਕ ਭਾਰਤ ਦੇਸ਼ ਨਾਲੋਂ ਟੁੱਟ ਚੁੱਕਾ ਹੈ ਅਤੇ ਇਹਨਾਂ ਪਿੰਡਾਂ ਨੂੰ ਜਾਣ ਦਾ ਇੱਕਮਾਤਰ ਸਹਾਰਾ ਕਿਸ਼ਤੀ ਪਾਣੀ ਦਾ ਪੱਧਰ ਵਧਣ ਕਾਰਨ ਉਹ ਵੀ ਚੁੱਕ ਲਈ ਗਈ ਹੈ। ਆਜ਼ਾਦੀ ਦੇ ਪਝੱਤਰ ਸਾਲ ਬੀਤ ਜਾਣ ਦੇ ਬਾਵਜੂਦ ਇਹਨਾਂ ਪਿੰਡਾਂ ਦੀ ਕਿਸੇ ਸਰਕਾਰ ਨੇ ਸਾਰ ਨਹੀਂ ਲਈ, ਜਿਸ ਕਰਕੇ ਕਈ ਲੋਕ ਇਹਨਾਂ ਪਿੰਡਾਂ ਨੂੰ ਛੱਡ ਕੇ ਜਾ ਚੁੱਕੇ ਹਨ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਪਿੰਡਾਂ ਵਿੱਚੋਂ ਰਾਵੀ ਦਰਿਆ ਤੋਂ ਪਾਰ ਹੁਣ ਸਿਰਫ ਸੱਤ ਪਿੰਡ ਹੀ ਮੌਜੂਦ ਹਨ। ਇਹਨਾਂ ਲੋਕਾਂ ਨੂੰ ਰਾਵੀ ਦਰਿਆ 'ਤੇ ਪੱਕਾ ਪੁਲ ਨਾ ਹੋਣ ਕਰਕੇ ਕੋਈ ਸੁੱਖ ਸਹੂਲਤ ਨਹੀਂ ਹੈ, ਜਿਸ ਕਰਕੇ ਦੇਸ਼ ਦੀ ਆਜ਼ਾਦੀ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ। ਰਾਵੀ ਦਰਿਆ ਤੋਂ ਪਾਰ ਵਸਦੇ ਪਿੰਡਾਂ ਦੇ ਲੋਕਾਂ ਨੇ ਦੱਸਿਆ ਕਿ ਭਾਰਤ ਪਾਕ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਲੋਕ ਕਹਿਣ ਨੂੰ ਤਾਂ ਭਾਰਤ ਦਾ ਹਿੱਸਾ ਹਨ, ਪਰ ਬਰਸਾਤ ਦੇ ਦਿਨਾਂ ਵਿੱਚ ਇਹਨਾਂ ਪਿੰਡਾਂ ਦੇ ਲੋਕ ਖੁਦ ਨੂੰ ਬੇਸਹਾਰਾ ਮਹਿਸੂਸ ਕਰਦੇ ਹਨ। ਆਜ਼ਾਦੀ ਦੇ ਪਝੱਤਰ ਸਾਲ ਬੀਤ ਜਾਣ ਦੇ ਬਾਵਜੂਦ ਵੀ ਪੁਲ ਦੇ ਪਾਰ ਵਸਦੇ ਸੱਤ ਪਿੰਡਾਂ ਦੇ ਲੋਕ ਆਪਣੇ ਆਪ ਨੂੰ ਗੁਲਾਮ ਸਮਝਦੇ ਹਨ, ਕਿਉਂਕਿ ਜਦ ਵੀ ਇਹ ਅਸਥਾਈ ਪੁਲ ਚੁੱਕ ਲਿਆ ਜਾਂਦਾ ਹੈ ਤਾਂ ਇਹਨਾਂ ਲੋਕਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟ ਜਾਂਦਾ ਹੈ। ਕਈ ਲੋਕ ਤਾਂ ਕਹਿੰਦੇ ਹਨ ਕਿ ਇਹਨਾਂ ਦਿਨਾਂ ਵਿੱਚ ਸਾਨੂੰ ਇਹ ਪਤਾ ਨਹੀਂ ਚੱਲਦਾ ਕਿ ਅਸੀਂ ਕਿਸ ਦੇਸ਼ ਦੇ ਨਾਗਰਿਕ ਹਾਂ, ਕਿਉਂਕਿ ਇਹ ਇਲਾਕਾ ਐਲ ਓ ਸੀ ਦੇ ਨਾਲ ਲੱਗਦਾ ਹੈ। ਬਰਸਾਤ ਦੇ ਮੌਸਮ ਵਿੱਚ ਬਰਸਾਤ ਦੇ ਮੌਸਮ ਵਿੱਚ ਨਹਿਰੀ ਵਿਭਾਗ ਵੱਲੋਂ ਬਣਾਇਆ ਗਿਆ ਪਲਟੂਨ ਪੁਲ ਚੁੱਕ ਲਿਆ ਜਾਂਦਾ ਹੈ ਅਤੇ ਲੋਕਾਂ ਨੂੰ ਆਉਣ ਜਾਣ ਲਈ ਇੱਕ ਮਾਤਰ ਬੇੜੀ ਦਾ ਸਹਾਰਾ ਲੈਣਾ ਪੈਂਦਾ ਹੈ। ਦਰਿਆ 'ਚੋਂ ਪਾਣੀ ਦਾ ਪੱਧਰ ਹੋਰ ਜ਼ਿਆਦਾ ਹੋਣ ਕਰਕੇ ਪਾਰ ਵਸਦੇ ਸੱਤ ਪਿੰਡ ਇੱਕ ਟਾਪੂ ਬਣ ਕੇ ਰਹਿ ਜਾਂਦੇ ਹਨ ਅਤੇ ਫਿਰ ਲੋਕਾਂ ਦੇ ਆਉਣ ਜਾਣ ਦਾ ਕੋਈ ਸਾਧਨ ਨਹੀਂ ਹੁੰਦਾ। ਇੱਕ ਪਾਸੇ ਦਰਿਆ ਹੁੰਦਾ ਹੈ, ਦੂਜੇ ਪਾਸੇ ਪਾਕਿਸਤਾਨ। ਰਾਵੀ ਦਰਿਆ ਤੋਂ ਪਾਰ ਪੈਂਦੇ ਸੱਤ ਪਿੰਡ ਪਰਿਆਲ, ਤੂਰਬਾਨੀ, ਰਾਏਪੁਰ ਚਿੱਬ, ਮੰਮੀ ਚੱਕ ਰੰਗਾ, ਕਜਲੇ, ਚੂੰਬਰ, ਲਸਿਆਣ ਆਦਿ ਪਿੰਡਾਂ ਦੇ ਲੋਕ ਅਕਸਰ ਹਰ ਸਾਲ ਸਰਕਾਰ ਤੋਂ ਪੱਕੇ ਪੁਲ ਦੀ ਆਸ ਰੱਖਦੇ ਹਨ, ਪਰ ਸਿਵਾਏ ਲਾਰਿਆਂ ਦੇ ਕੁਝ ਨਹੀਂ ਮਿਲਦਾ। ਤੁਸੀਂ ਵੀ ਦੇਖੋ ਕੀ ਕਹਿਣਾ ਹੈ ਪਿੰਡ ਵਾਸੀਆਂ ਦਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਬਹੁਤ ਮੁਸ਼ਕਲ ਆ ਸਾਨੂੰ ਵੀ ਆਉਣ ਜਾਣ ਤੇ ਪਾਣੀ ਦੀ, ਮਤਲਬ ਰਹਿਣ ਪੈਣ ਦੀ ਸਾਨੂੰ ਬਹੁਤ ਮੁਸ਼ਕਲ ਆ। ਅਸੀਂ ਕਿਸ ਤਰ੍ਹਾਂ ਆਈ, ਸਾਡੀ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ ਕੋਈ, ਸਾਨੂੰ ਆਉਣ ਜਾਣ ਵਾਸਤੇ ਬਹੁਤ ਮੁਸ਼ਕਲ ਆ। ਨਾ ਹੀ ਸਾਡੇ ਕੋਈ ਜਗ੍ਹਾ ਹੈ ਪਾਰ ਕੋਈ ਸਾਡੇ ਕੋਈ ਮਤਲਬ ਨਾ ਕੋਈ ਪੈਲੀ ਆ, ਨਾ ਕੋਈ ਜ਼ਮੀਨ ਆ, ਬਹੁਤ ਮੁਸ਼ਕਲ ਆ। ਕੰਮ ਕਾਰ ਵੀ ਹੈ ਨਹੀਂ ਆ। ਵੈਸੇ ਅਸੀਂ ਟਾਈਮ ਪਾਸ ਕਰਦੇ ਆ ਇੱਕ ਦੂਸਰੇ ਦੇ ਘਰ ਕੰਮ ਕੁਮ ਕਰਕੇ ਅਤੇ ਗਰੀਬ ਬਹੁਤ ਮਾੜੇ ਅਸੀਂ ਬਿਲਕੁਲ ਹੀ, ਲੱਤ ਤੋਂ ਵੀ ਹੈਂਡੀਕੈਪਟ ਆ, ਮੈਂ ਕੋਈ ਕੰਮ ਕਾਰ ਨਹੀਂ ਕਰ ਸਕਦੀ। ਆਣੇ ਜਾਣ ਦੀ ਬਹੁਤ ਮੁਸ਼ਕਲ ਆ। ਰਿਸ਼ਤੇਦਾਰ ਵੀ ਸਾਨੂੰ ਇੰਨਾ ਕੁ ਨਹੀਂ ਰੱਖਦੇ ਅਤੇ ਨਾ ਕੋਈ ਸਾਡੇ ਕੋਲ ਆਉਂਦਾ ਜਾਂਦਾ ਆ। ਬਹੁਤ ਮੁਸ਼ਕਲ ਆ। ਦੋ ਚਾਰ ਦਿਨ ਰਹੇ ਰਹਿੰਦੇ ਆ, ਫਿਰ ਆ ਜਾਂਦੇ ਆ ਇੱਧਰ। ਕਿੱਥੇ ਜਾਈਏ? ਸਾਨੂੰ ਕੋਈ ਮਤਲਬ ਰੱਖਣ ਦਾ ਬਹਿਣ ਦਾ ਕੋਈ ਰੋਕ ਢੰਗ ਨਹੀਂ ਹੈ, ਨਾ ਕੋਈ ਸਰਕਾਰਾਂ ਅੰਦਰ ਆਉਂਦੀਆਂ ਜਾਂਦੀਆਂ, ਸਾਨੂੰ ਕਹਿ ਦਿੰਦੀਆਂ ਪੁਲ ਪਲ ਅੱਜ ਬਣਾਉਂਦੇ ਆ, ਕੱਲ੍ਹ ਬਣਾਉਂਦੇ, ਕੋਈ ਨਹੀਂ ਬਣਾਉਂਦਾ। ਫਿਰ ਕਹਿ ਕੇ ਚਲੇ ਜਾਂਦੇ ਆ, ਮੁੜ ਕੇ ਕੋਈ ਨਹੀਂ ਸਾਡਾ ਸੋਚਦਾ, ਮੁੜ ਕੇ ਵੜਦਾ ਨਹੀਂ ਸਾਡੇ ਵੱਲ, ਦਿਖਦਾ ਨਹੀਂ ਵੀ ਕੋਈ ਹੈਗਾ ਰਹਿੰਦਾ ਕਿ ਜਾਂ ਨਹੀਂ ਰਹਿੰਦਾ ਇੱਥੇ, ਜਾਂ ਕਿੱਦਾਂ ਖਾਂਦੇ ਆ, ਕਿੱਦਾਂ ਰਹਿੰਦੇ ਆ। ਸਾਡਾ ਸੋਚਦਾ ਕੁਛ ਨਹੀਂ। ਇਹ ਚਾਰ ਪੰਜ ਮਹੀਨੇ ਬਹੁਤ ਔਖੇ ਹਨ। ਕੋਈ ਐਮਰਜੈਂਸੀ ਸਾਨੂੰ ਜਾਣਾ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ, ਬਹੁਤ ਮੁਸ਼ਕਲ ਹੋ ਜਾਂਦੀ ਸਾਨੂੰ ਨਹੀਂ ਆਉਣਾ।
ਪਾਣੀ ਪੂਣੀ ਫਿਰ
ਹਾਂ, ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ।
ਜਿੱਦਾਂ ਹੁਣ
ਇੱਥੇ ਤੇ ਮੈਂ ਕਹਿੰਦਾ ਸੌ ਤੋਂ ਵੀ ਵੱਧ ਮੁਸ਼ਕਲਾਂ ਨੇ। ਸਾਰੀਆਂ ਮੁਸ਼ਕਲਾਂ ਲੱਭੀਆਂ, ਸਾਨੂੰ ਸਹੂਲਤ ਲੱਭੀ ਕੋਈ ਨਹੀਂ। ਸਾਨੂੰ ਇੱਥੇ ਕਿਸ ਕਿਸਮ ਦੀ ਵੀ ਸਹੂਲਤ ਨਹੀਂ ਹੈ। ਅਸੀਂ ਬੱਚਿਆਂ ਨੂੰ ਇੱਧਰ ਪੜ੍ਹਾਉਣ ਵਾਸਤੇ ਲਿਆ ਰਹੇ ਹਾਂ, ਘਰ ਇੱਧਰ ਨਹੀਂ ਆ, ਇੱਧਰ ਕਰਨਾ। ਪਸ਼ੂ ਸਾਡੇ ਜਿਹੜੇ ਨੇ, ਹੁਣ ਮੈਂ ਕੱਲ੍ਹ ਦਾ ਇੱਥੇ ਰੁਕਿਆ ਪਿਆ, ਮੇਰੇ ਪਸ਼ੂ ਭੁੱਖੇ ਮਰ ਰਹੇ ਨੇ। ਪੰਜ ਛੇ ਪਸ਼ੂ ਰੱਖੇ ਆ ਮੈਂ, ਕਿ ਕਿੱਦਾਂ ਜਾ ਕੇ ਉਹਨਾਂ ਨੂੰ ਕਿਸ ਮੌਕੇ 'ਤੇ ਜਾ ਕੇ ਸਾਂਭਣਾ। ਇਹ ਮੈਂ ਪੰਜ ਚਾਰ ਬੋਰੇ ਖਾਦ ਦੇ ਲੈ ਕੇ ਜਾਣਾ, ਇਹਨਾਂ ਨੂੰ ਸਾਂਭਣਾ ਜਾਂ ਪਸ਼ੂ ਸਾਂਭਣੇ ਆ। ਮੁਸ਼ਕਲਾਂ ਬਹੁਤ ਆ। ਪੁਲ ਸਾਡਾ ਇੱਥੇ ਨਾ ਕਿਸੇ ਨੇ ਬਣਾਉਣਾ ਨਾ ਬਣਨਾ। ਭਗਵੰਤ ਮਾਨ ਜੀ ਉਹਨਾਂ ਨਾਲ ਬੜੀ ਆਸ ਸੀ, ਪਰ ਲੇਕਿਨ ਇਹ ਵੀ ਜਵਾਬ ਦੇ ਗਏ। ਹਾਂਜੀ।
ਕਿੰਨੇ ਕੁ ਘ- ਪਿੰਡ ਨੇ ਉਧਰ ਦਾ? ਕਿੰਨੇ ਪਹਿਲਾਂ ਕਿੰਨੇ ਸੀ?
ਪਿੰਡ ਸੱਤ ਨੇ ਜੀ ਇੱਥੇ। ਪਹਿਲਾਂ ਤੇ ਪਿੰਡਾਂ ਦੀ ਆਬਾਦੀ ਬਹੁਤ ਹੀ, ਕੋਈ ਦਰਿਆ ਨੇ ਢਾਏ, ਕੋਈ ਲੋਕੀ ਕਿੱਲਾ ਦੋ ਕਿੱਲੇ ਵਾਲੇ ਛੱਡ ਕੇ ਚਲ ਗਏ, ਕਹਿੰਦੇ ਚਲੋ ਪਾਰ ਚਲੀਏ, ਇੱਥੇ ਕੀ ਕਰਨਾ ਹੈ। ਉਹ ਆਪਣੇ ਕਾਰੋਬਾਰ ਲੋਕਾਂ ਪਾਲੇ ਆ। ਤੇ ਬਾਕੀ ਪਿੰਡ ਦੇ ਇੱਥੇ ਮੇਰੇ ਖਿਆਲ ਪੰਦਰਾਂ ਵੀਹ ਪਿੰਡ ਵੱਸਦੇ ਸੀ, ਪੱਚੀ ਪਿੰਡ ਵੀ ਹੋਣਗੇ। ਕੋਈ ਸਮੇਂ ਨੂੰ ਕੋਈ ਦਰਿਆ ਦੇ ਵਹਾਅ ਆ ਗਏ, ਕੁਝ ਲੋਕੀ ਛੱਡ ਕੇ ਚਲ ਗਏ।
ਆਜ਼ਾਦ ਹੋ ਗਏ ਦੇਸ਼, ਆਜ਼ਾਦ ਹੋ ਗਏ।
ਹਾਂਜੀ, ਆਜ਼ਾਦ ਅਸੀਂ ਕਦੋਂ ਆ ਜੀ? ਅਸੀਂ ਤਾਂ ਗੁਲਾਮ ਆ ਅੱਜ ਵੀ, ਅਸੀਂ ਤਾਂ ਆਜ਼ਾਦ ਹੈ ਹੀ ਨਹੀਂ ਹੋਏ। ਹਾਂਜੀ।